ਸੋ ਗਰਬੀ ਨਾ ਦਿਸਾਏ।
ਤੇ ਜਿਹੜੇ ਰਾਤ ਦੇ ਸਮੇਂ ਜਿਵੇਂ ਤਾਰੇ ਟਮਟਮਾਉਂਦੇ ਨੇ ਨਾ ਸੂਰਜ ਦੀ ਗੈਰ ਹਾਜ਼ਰੀ 'ਚ, ਐਵੇਂ ਹੀ ਮਹਾਰਾਜ ਸਾਹਿਬ ਜੀ ਦੇ ਪ੍ਰਗਟ ਹੋਣ ਦੇ ਨਾਲ ਜਿਹੜੇ ਤਾਰਿਆਂ ਵਰਗੇ ਹੰਕਾਰੀ ਸਨ ਉਹ ਦਿਖਦੇ ਹੀ ਨਹੀਂ, ਲੱਭੇ ਹੀ ਨਹੀਂ, ਹੰਕਾਰ ਹੀ ਨਹੀਂ ਕੋਈ ਕਰਦਾ ਮਹਾਰਾਜ ਸਾਹਿਬ ਜੀ ਦੇ ਸਾਹਮਣੇ। ਜਦੋਂ ਭੀਮ ਚੰਦ ਰਾਣਾ ਮਹਾਰਾਜ ਸਾਹਿਬ ਕੋਲ ਅਨੰਦਪੁਰ ਆਇਆ ਨਾ, ਤੇ ਰਾਹ ਵਿੱਚ ਇਹ ਸੋਚਦਾ ਹੁੰਦਾ ਸੀ ਵੀ ਮੇਰੀ ਉਮਰ ਵੀ ਵੱਡੀ ਹੈ, ਮੈਂ ਇਸ ਇਲਾਕੇ ਦਾ ਬਾਈ ਧਾਰ ਦਾ ਸਭ ਤੋਂ ਵੱਡਾ ਰਾਜਾ ਹਾਂ, ਬਾਕੀ ਰਾਜੇ ਮੇਰੇ ਅਧੀਨ ਨੇ, ਮੈਂ ਉਹਨਾਂ ਦਾ ਪ੍ਰਧਾਨ ਹਾਂ, ਝੁਕਦੇ ਹੋਣਗੇ ਲੋਕ ਜਾ ਕੇ, ਪਰ ਮੈਂ ਗੁਰੂ ਕਲਗੀਧਰ ਮਹਾਰਾਜ ਦੇ ਅੱਗੇ ਜਾ ਕੇ ਝੁਕਣਾ ਨਹੀਂ ਹੈ। ਕਵੀਆਂ ਨੇ ਇੱਕ ਕਵਿਤਾ ਬਣਾਈ ਵੀ ਭੀਮ ਚੰਦ ਰਾਣਾ ਨੀਤ ਦਾ ਕਾਣਾ, ਜਿਹਦੇ ਨੀਤ ਮਾੜੀ ਸੀ। ਜਦੋਂ ਆਇਆ ਗੁਰੂ ਕਲਗੀਧਰ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ, ਸੋਚਾਂ ਵਿੱਚ ਪੈ ਗਿਆ, ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ। ਵੇਖਿਆ ਵੀ ਕਲਗੀਧਰ ਮਹਾਰਾਜ ਸਾਹਮਣੇ ਤਖਤ ਤੇ ਬਿਰਾਜਮਾਨ ਨੇ, ਕਮਰ ਕੱਸਾ ਕੀਤਾ ਹੈ, ਸ੍ਰੀ ਸਾਹਿਬ ਪਹਿਨੀ ਹੈ, ਧਨਖ ਬਾਜ ਮਹਾਰਾਜ ਦੇ ਹੱਥ ਵਿੱਚ ਹੈ, ਕਲਗੀ ਜਗ੍ਹਾ ਝੂਲ ਰਹੀ ਹੈ, ਸੋਹਣਾ ਦਸਤਾਰਾ ਏ, ਸੋਹਣਾ ਮਹਾਰਾਜ ਦੇ ਮੁਸ਼ਾਹਰੇ ਤੇ ਦਾੜਾ ਫੁੱਟ ਰਿਹਾ ਹੈ, ਹਾਲਾਂ ਚਿਹਰੇ ਦੇ ਉੱਤੇ ਕਾਲੋਂ ਆ ਰਹੀ ਹੈ। ਇੱਕ ਪਾਸੇ ਸਾਧ ਬੈਠੇ ਨੇ ਦੇਹ ਮਾਲਾ ਤੇ ਮਾਲਾ, ਦੂਜੇ ਪਾਸੇ ਸ਼ਸਤਰਧਾਰੀ ਸੂਰਮੇ ਨਿਹੰਗ ਸਿੰਘ, ਇੱਕ ਪਾਸੇ ਗੁਰੂ ਕੀਆਂ ਸੰਗਤਾਂ, ਜਾਹੋ ਜਲਾਲ, ਚੰਦਨ ਦੀ ਚੌਂਕੀ, ਪਸ਼ਮੀਨੇ ਦੀ ਚਾਂਦਨੀ, ਪੰਜ ਕਲਾ ਸ਼ਸਤਰ, ਪ੍ਰਸਾਦੀ ਹਾਥੀ, ਇਹ ਸਾਰਾ ਜਦੋਂ ਪ੍ਰਭਾਵ ਵੇਖਿਆ ਤੇ ਭੀਮ ਚੰਦ ਦਾ ਸਿਰ ਗੁਰੂ ਕਲਗੀਧਰ ਦੇ ਚਰਨਾਂ ਤੇ ਝੁਕ ਗਿਆ ਸੀ। ਐਸੇ ਜਿਹੜੇ ਤਾਰਿਆਂ ਵਰਗੇ ਹੰਕਾਰੀ ਸਨ ਨਾ, ਜਿਹੜੇ ਰਾਤ ਸੂਰਜ ਦੀ ਗੈਰ ਹਾਜ਼ਰੀ 'ਚ ਟਿਮਟਮਾਉਣ ਰੂਪੀ ਹੰਕਾਰ ਕਰਦੇ ਸਨ, ਮੈਂ ਨਹੀਂ ਝੁਕਦਾ, ਉਹ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਤੇ ਆਪੇ ਹੀ ਸਿਰ ਰੱਖ ਕੇ ਮਹਾਰਾਜ ਅੱਗੇ ਹੱਥ ਜੋੜ ਲਏ ਵੀ ਪਾਤਸ਼ਾਹ ਕੋਈ ਸੇਵਾ ਹੋਵੇ ਤੇ ਦੱਸੋ, ਅਸੀਂ ਤੁਹਾਡੇ ਦਾਸ ਹਾਂ। ਐਸੇ ਗੁਰੂ ਗਰੀਬ ਨਵਾਜ਼ ਸਾਹਿਬ ਦੇ ਪ੍ਰਗਟ ਹੋਣ ਦੇ ਨਾਲ ਕੋਈ ਹੰਕਾਰੀ ਦਿਖਦਾ ਨਹੀਂ ਸਾਹਮਣੇ। ਇੱਕ ਇਹਨਾਂ ਨਾਲ ਹੀ ਹੋਰ ਘਟਨਾ ਹੋਈ ਸੀ। ਪਹਿਲਾਂ ਤਾਂ ਫੌਜ ਲੈ ਕੇ ਗਏ, ਜਦੋਂ ਮਹਾਰਾਜ ਸਾਹਿਬ ਪਾਉਂਟਾ ਸਾਹਿਬ ਠਹਿਰੇ ਤੇ ਇਹਨਾਂ ਸੋਚਿਆ ਸੀ ਸਾਰੇ ਜਾਂਦੇ ਆ ਡੇਰਾ ਲੁੱਟ ਕੇ ਸਭ ਕੁਝ ਕਰਕੇ ਗੁਰੂ ਨੂੰ ਮਾਰ ਕੇ ਜਾਵਾਂਗੇ, ਤੇ ਫੇਰ ਉਤੋਂ ਗਾੜੀ ਜਾ ਕਰਕੇ ਸ਼੍ਰੀਨਗਰ ਗੜਵਾਲ ਦੇ ਵਿੱਚ ਆਪਣੇ ਪੁੱਤਰ ਨੂੰ ਵਿਆਹੂੰਗਾ। ਪਰ ਜਦੋਂ ਵੇਖਿਆ ਵੀ ਸਾਹਮਣੇ ਟੱਕਰ ਗਏ ਨੇ ਤੇ ਫੇਰ ਹੱਥ ਜੋੜ ਕੇ ਕੁਝ ਬੰਦੇ ਭੇਜੇ, ਜੀ ਇਹ ਵੀ ਤੁਹਾਡਾ ਹੀ ਬੱਚਾ ਹੈ, ਇਹ ਇਹ ਤੁਹਾਡਾ ਹੀ ਪੁੱਤਰ ਹੈ ਮਹਾਰਾਜ, ਇਹਨੂੰ ਲੰਘ ਲੈਣ ਦਿਓ। ਸੋ ਇਸ ਤਰ੍ਹਾਂ ਫਿਰ ਮਹਾਰਾਜ ਦੇ ਅੱਗੇ ਝੁਕੇ ਸਨ। ਕੋਈ।